ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਨਵੇਂ ਸਟਾਈਲ ਦੇ ਸਮਰ ਸੀਜ਼ਨ ਦੇ ਸੂਟ ਲੈ ਕੇ ਆਏ ਹਾਂ। ਇਹ ਸੂਟ ਆਉਣਗੇ ਜੀ ਵਿਸਕੋਸ ਜਾਰਜੱਟ ਦੇ, ਡਿਜੀਟਲ ਮੈਚਿੰਗ ਪ੍ਰਿੰਟ ਆਉਣਗੇ ਜੀ ਇਹਨਾਂ ਦੇ। ਇਹਨਾਂ ਸੂਟਾਂ ਤੇ ਆਰੀ ਵਰਕ ਹੋਇਆ ਹੋਇਆ ਏ। ਜਾਰਜੱਟ ਦਾ ਹੀ ਦੁਪੱਟਾ ਆਏਗਾ ਨਾਲ ਇਹਨਾਂ ਦੇ। ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਨੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਜੇ। ਇਹ ਸੂਟ ਕੈਮਰਿਕ ਦੇ ਆਉਣਗੇ ਜੀ, ਕੈਮਰਿਕ ਕਾਟਨ ਦੇ ਸੂਟ ਨੇ। ਇਹਨਾਂ ਦਾ ਦੁਪੱਟੇ ਤੇ ਹੈਂਡ ਪੇਂਟ ਹੋਇਆ ਹੋਇਆ ਏ। ਬਹੁਤ ਹੀ ਸੋਹਣੇ ਇਹਨਾਂ ਦੇ ਦੁਪੱਟੇ ਬਣੇ ਹੋਏ ਨੇ। ਇਹਨਾਂ ਦੇ ਨਾਲ ਆਫ ਵਾਈਟ ਬਾਟਮ ਆਏਗੀ। ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਕਲਰ ਆਪਸ਼ਨ ਹੈ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਜੇ। ਇਹ ਖਾਦੀ ਬੇਸ ਕਾਟਨ ਦੇ ਸੂਟ ਆਉਣਗੇ ਜੀ। ਇਹਨਾਂ ਤੇ ਪੈਚ ਵਰਕ ਹੋਇਆ ਹੋਇਆ ਹੈ। ਫਰੰਟ ਤੇ ਇਹਨਾਂ ਦੇ ਵਰਕ ਹੋਇਆ ਹੈ। 5 ਮੀਟਰ ਦਾ ਇਹ ਜੀ ਸੂਟ ਆਉਣਗੇ। ਖਾਦੀ ਬੇਸ ਹੀ ਬਾਟਮ ਆਏਗੀ। ਡੋਰੀਏ ਦਾ ਦੁਪੱਟਾ ਆਏਗਾ ਜੀ। ਡਬਲ ਸ਼ੇਡਡ ਦਾ ਦੁਪੱਟਾ ਹੋਏਗਾ ਇਹਦੇ ਨਾਲ। ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ ਏ। ਇਹਨਾਂ ਦੇ ਵੀ ਕਲਰ ਬਹੁਤ ਸੋਹਣੇ ਨੇ। ਇਹ ਵੀ ਖਾਦੀ ਬੇਸ ਕਾਟਨ ਦੇ ਸੂਟ ਨੇ। ਇਹਨਾਂ ਦੇ ਵੀ ਫਰੰਟ ਤੇ ਵਰਕ ਹੋਇਆ ਹੋਇਆ ਹੈ, ਦੁਪੱਟੇ ਤੇ ਵੀ ਵਰਕ ਹੈ। ਹੋਰ ਵੀ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਸੂਟ ਕਿਹੋ ਜਿਹੇ।